ਤੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇੱਕ ਬੇਨਤੀ ਹੈ ਹੱਥ ਜੋੜ ਕੇ ਕਿ ਕਿਸੇ ਵੀ ਪਰਿਵਾਰ ਦਾ ਕੋਈ ਵੀ ਬੱਚਾ ਜਿਹੜਾ ਰਾਮਲੀਲਾ ਨਾਲ ਜੁੜਨਾ ਚਾਹੁੰਦਾ ਹੈ, ਕੋਈ ਰੋਲ ਕਰਨਾ ਚਾਹੁੰਦਾ ਹੈ, ਤਿਆਰੀ ਕਰਾਉਣੀ ਸਾਡਾ ਫਰਜ਼ ਹੈ ਜੀ। ਉਹਦਾ ਇੰਟਰਸਟ ਦਿਖਾਉਣਾ ਉਹਦਾ ਫਰਜ਼ ਹੈ ਕਿ ਉਹ ਸਾਡੇ ਕਹਿੰਦੇ ਉਹਨੂੰ ਮੋਸਟ welcome, ਉਹ ਆਵੇ, ਕਿਉਂਕਿ ਸਾਨੂੰ ਵੀ ਇੱਕ ਨਵੀਂ ਟੀਮ ਹੋਰ ਚਾਹੀਦੀ ਹੈ, ਕਿਉਂਕਿ ਸਭ ਤੋਂ ਪਹਿਲਾਂ ਸਾਡੇ ਬਜ਼ੁਰਗ ਵੀ ਕਰਦੇ ਰਹੇ, ਹੁਣ ਸਾਡੀ ਡਿਊਟੀ ਹੈ, ਸਭ ਤੋਂ ਬਾਅਦ ਵੀ ਕਿਸੇ ਨੇ ਕਰਨਾ ਹੈ। ਤਾਂ ਅਸੀਂ ਚਾਹੁੰਦੇ ਹਾਂ ਸਾਰੇ ਬੱਚਿਆਂ ਨੂੰ, ਸਭ ਨੂੰ ਬੇਨਤੀ ਕਰਦੇ ਹਾਂ, ਕੋਈ ਵੀ ਪੇਰੈਂਟਸ ਆਪਣੇ ਬੱਚੇ ਨੂੰ ਲੈ ਕੇ ਆਉਣਾ ਚਾਹੁੰਦਾ ਹੈ, ਕੋਈ ਰੋਲ ਕਰਾਉਣਾ ਚਾਹੁੰਦਾ ਹੈ, ਤਿਆਰੀ ਕਰਾਉਣੀ ਸਾਡਾ ਧਰਮ ਹੈ ਜੀ, ਅਸੀਂ ਉਹ ਆਪਣੀ ਡਿਊਟੀ ਪੂਰੀ ਕਰਾਂਗੇ। ਕੋਈ ਵੀ ਆ ਸਕਦਾ, ਖੁੱਲ੍ਹਾ ਸੱਦਾ ਸਭ ਲਈ ਜੀ। ਅਸੀਂ ਇੱਕ ਡੇਢ ਦੋ ਮਹੀਨੇ ਪਹਿਲਾਂ, ਇਸ ਵਾਰ ਅਸੀਂ ਨੀਅਰ ਅਬਾਊਟ ਡੇਢ ਕੁ ਮਹੀਨਾ ਪਹਿਲਾਂ ਅਸੀਂ ਰਿਹਰਸਲ ਸ਼ੁਰੂ ਕਰ ਦਾਂਗੇ ਕ੍ਰਿਸ਼ਨਾ ਮੰਡੀ ਵਿੱਚ, ਉਹ ਵੈਨਿਊ ਦੱਸ ਦਿੱਤਾ ਜਾਵੇਗਾ ਜੀ। ਅਤੇ ਪਲੀਜ਼ ਹੱਥ ਜੋੜ ਕੇ ਸਾਡੀ ਪੂਰੀ ਟੀਮ ਕੰਨੀ ਤੋਂ ਪੂਰੇ ਸ਼ਹਿਰ ਵਾਸੀਆਂ ਨੂੰ ਇਹ ਨਿਵੇਦਨ ਹੈ ਕਿ ਜੋ ਵੀ ਨਵਾਂ ਕਲਾਕਾਰ ਕੋਈ ਵੀ ਆਉਣਾ ਚਾਹੁੰਦਾ ਹੈ, ਉਹਨੂੰ ਜੀ ਆਇਆਂ ਨੂੰ, welcome.
ਸੋ ਵੀਰ ਜੀ, ਜਿਸ ਤਰ੍ਹਾਂ ਤੁਸੀਂ ਬੱਚਿਆਂ ਦੀ ਗੱਲ ਕੀਤੀ ਹੈ, ਅੱਜ ਕੱਲ੍ਹ ਜ਼ਿਆਦਾਤਰ ਬੱਚੇ ਜੋ ਆਪਣਾ ਟਾਈਮ ਸਪੈਂਡ ਕਰਦੇ ਹਨ, ਮੋਬਾਇਲ 'ਤੇ ਜ਼ਿਆਦਾ ਲੱਗੇ ਰਹਿੰਦੇ, ਸੋ ਤੁਸੀਂ ਨਹੀਂ ਮੰਨਦੇ ਕਿ ਰਾਮਲੀਲਾ ਮੰਚ ਇੱਕ ਅਜਿਹਾ ਮੰਚ ਹੈ ਜੋ ਆਪਣੇ ਧਰਮ ਨਾਲ ਤਾਂ ਜੋੜਦਾ ਜੋੜਦਾ ਹੈ, ਸੋ ਇੱਕ ਨਾਮੁਰਾਦ ਜੋ ਬਿਮਾਰੀ ਲੱਗੀ ਹੋਈ ਹੈ ਬੱਚਿਆਂ ਨੂੰ ਮੋਬਾਇਲ ਦੀ, ਉਸ ਤੋਂ ਵੀ ਦੂਰ ਰੱਖਣ ਵਿੱਚ ਸਹਾਇਤਾ ਕਰੇਗਾ?
ਹਾਂਜੀ, ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲ ਬਿਲਕੁਲ ਸਰ, ਮੇਰਾ ਕਹਿਣ ਦਾ ਇਹੀ ਮਤਲਬ ਸੀਗਾ ਕਿ ਭਰਾਵਾਂ ਦੇ ਕਿ ਥਰੂ ਕਿ ਪਲੀਜ਼ ਇੱਕ ਤਾਂ ਪੰਜ ਸੱਤ ਦਸ ਘੰਟੇ ਮੋਬਾਈਲ ਤੋਂ ਛੁਟਕਾਰਾ ਹੋਵੇਗਾ, ਕੁਛ ਇੱਕ ਨਵੀਂ ਚੀਜ਼ ਆਪਣੇ ਇਤਿਹਾਸ ਬਾਰੇ ਪਤਾ ਲੱਗੇ, ਕਿਉਂਕਿ ਅਸੀਂ ਵੀ ਜਦ ਆਏ ਸੀਗੇ, ਅੱਜ ਸਾਨੂੰ ਵੀ ਅਠਾਈ ਤੀਹ ਸਾਲ ਹੋ ਗਏ, ਠੀਕ ਹੈ, ਉਸ ਟਾਈਮ ਇਹ ਅਸੀਂ ਬੱਚੇ ਸੀਗੇ ਜੀ। ਠੀਕ, ਤਾਂ ਇਸੀ ਮੇਰੇ ਕਹਿਣ ਦਾ ਇਹੀ ਮਤਲਬ ਹੈ ਕਿ ਇੱਕ ਤਾਂ ਮੋਬਾਈਲ ਤੋਂ ਛੁਟਕਾਰਾ ਹੋਵੇਗਾ, ਜਿਹੜਾ ਇਸ ਟਾਈਮ ਸਾਡੀ ਇੱਕ ਬਾਡੀ ਦਾ ਪਾਰਟ ਬਣ ਚੁੱਕਿਆ ਹੈ, ਜਿਸ ਇੱਕ ਸਾਨੂੰ ਐਡਿਕਸ਼ਨ ਹੋ ਗਈ ਇਸ ਚੀਜ਼ ਦੀ। ਤਾਂ ਅਸੀਂ ਹਰ ਸਾਲ ਵੀ ਸਟੇਜ 'ਤੇ ਇਹੀ ਗੱਲ ਕਰਦੇ ਨੇ ਕਿ ਰਾਮਲੀਲਾ ਮੋਬਾਈਲ ਤੱਕ ਸੀਮਤ ਨਾ ਰਹੇ, ਉਹਨੂੰ ਆ ਕੇ ਬੱਚੇ ਲਾਈਵ ਦੇਖਣ, ਕਿ ਆ ਕੇ ਲਾਈਵ ਦੇਖਣ ਕਿ ਕਿਹੜਾ ਰੋਲ ਕਿਵੇਂ ਹੋ ਰਿਹਾ, ਕਿਵੇਂ ਅਸੀਂ ਮਿਹਨਤ ਕਰ ਰਹੇ ਹਾਂ। ਪੂਰਾ ਸ਼ਹਿਰ ਦਾ ਇੰਨਾ ਸਹਿਯੋਗ ਹੈ, ਸਾਰੇ ਸ਼ਹਿਰ ਵਾਸੀਆਂ ਦਾ ਅਸੀਂ ਆਪਣੀ ਪੂਰੀ ਟੀਮ ਕੰਨੀ ਤੋਂ ਹੱਥ ਜੋੜ ਕੇ ਬਾਰ-ਬਾਰ ਧੰਨਵਾਦ ਕਰਦੇ ਹਾਂ ਕਿ ਇੰਨਾ ਸਹਿਯੋਗ ਸਾਨੂੰ ਕੋਈ ਤੋਂ ਨਹੀਂ ਮਿਲਦਾ ਜਿੰਨਾ ਸਾਨੂੰ ਪੂਰਾ ਸ਼ਹਿਰ ਦਿੰਦਾ ਹੈ। ਕੋਈ ਵੀ ਸੰਸਥਾ ਹੈ, ਸਾਡੇ ਨਾਲ ਸਾਰੀਆਂ ਸੰਸਥਾਵਾਂ ਜੁੜੀਆਂ ਹੋਈਆਂ ਜੀ, ਸਾਰੇ ਹਰ ਇੱਕ ਤਰ੍ਹਾਂ ਦੇ ਸਾਡੇ ਨਾਲ ਸਮਾਜ ਸੇਵੀ ਜੁੜੇ ਹੋਏ, ਜਿਹੜਾ ਸਾਡਾ ਆ ਕੇ ਬਹੁਤ ਹੀ ਹੌਸਲਾ ਵਧਾਉਂਦੇ ਹਨ। ਇਹੀ ਗੱਲ ਨੂੰ ਮੈਂ ਵਾਰ-ਵਾਰ ਰਿਪੀਟ ਕਰਦਾ ਹਾਂ ਕਿ ਪਲੀਜ਼ ਸਾਡਾ ਇੱਦਾਂ ਹੀ ਸਾਥ ਦੇਵੋ ਤਾਂ ਕਿ ਅਸੀਂ ਹੋਰ ਵੱਧ ਚੜ੍ਹ ਕੇ ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰ ਸਕੀਏ। ਜੈ ਸ਼੍ਰੀ ਰਾਮ।
ਜੈ ਸ਼੍ਰੀ।